Hello, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਤੇ ਲੋ ਜੀ, ਕਾਫੀ ਟਾਈਮ ਹੋ ਗਿਆ, ਜਾਣੀ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਛਾਈਆਂ ਦਾ ਜਿਹੜਾ ਪੱਕਾ ਇਲਾਜ ਆ ਵੀ, ਪਰ ਪਹਿਲਾਂ ਮੈਂ ਇਹ ਜਿਹੜਾ ਟ੍ਰੀਟਮੈਂਟ ਆ ਵੀ ਆਪ ਵਰਤ ਕੇ ਦੇਖਾਂ, ਜਿਹੜੀ ਇਹ ਹੋਮ ਰੈਮੇਡੀ ਹੈ ਮਤਲਬ ਹੈਗੀ ਵੀ ਮੈਂ ਆਪ ਵਰਤ ਕੇ ਦੇਖ ਲਾਂ, ਵੀ ਬਾਅਦ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰ। ਤੇ ਲਓ ਜੀ, ਅੱਜ ਉਹ ਟਾਈਮ ਆ ਗਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੇ ਜਿਹੜੀ ਇਹ ਚੀਜ਼ ਆ ਹਨਾ, ਇਹ ਡੇਲੀ ਤੁਸੀਂ ਲੈ ਕੇ ਆਉਣੀ ਆ, ਤੁਹਾਨੂੰ ਆਸਾਨੀ ਨਾਲ ਹੁਣ ਜਿਹੜੀ ਇਹ ਚੀਜ਼ ਮਿਲ ਜੂ। ਕੀ ਚੀਜ਼ ਆ, ਕੀ ਕੀ ਚੀਜ਼ਾਂ ਪੈਣਗੀਆਂ, ਉਹ ਸਾਰੀਆਂ ਆਪਾਂ ਤੁਹਾਨੂੰ ਦੱਸ ਦਿੰਨੇ ਆ। ਠੀਕ ਆ ਜੀ, ਡੇਲੀ ਇਹ ਲਾ ਕੇ ਆਪਾਂ 15 ਮਿੰਟ ਜਾਂ 20 ਮਿੰਟ ਰੱਖਣਾ ਤੇ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਪਹਿਲਾਂ ਮੈਨੂੰ ਸਿਰਫ ਇਹ ਡਰ ਸੀਗਾ ਵੀ ਇਹਦਾ ਕੋਈ ਨੁਕਸਾਨ ਨਾ ਹੋ ਜਾਵੇ। ਚਲੋ ਫਾਇਦਾ ਤਾਂ ਜਿਹੜਾ ਹੁੰਦਾ ਹਨਾ ਉਹ ਹੁੰਦਾ ਹੀ ਆ, ਵੀ ਇਹਦਾ ਕੋਈ ਨੁਕਸਾਨ ਨਾ ਹੋ ਜੇ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਸੀ। ਇਹ ਮੈਂ ਕਾਫੀ ਵਾਰ ਲਾ ਚੁੱਕੀ ਹਾਂਗੀ ਤੇ ਚਲੋ ਥੋੜਾ ਜਿਹਾ ਕੰਮਾਂ ਕਾਰਾਂ ਕਰਕੇ ਬਿਜੀ ਹੋਣ ਕਰਕੇ ਥੋੜਾ ਜਿਹਾ ਮੈਨੂੰ ਘੱਟ ਟਾਈਮ ਮਿਲਦਾ। ਕਈ ਵਾਰ ਵਿੱਚ ਦੀ ਨਾ ਮੈਂ ਮਤਲਬ ਘੋਲ ਵੀ ਕਰ ਜਾਂਦੀ ਹਾਂ, ਕਈ ਵਾਰ ਨਹੀਂ ਕਾਫੀ ਵਾਰ ਘੋਲ ਕਰ ਜਾਂਦੀ ਹੁੰਦੀ ਹਾਂ, ਤੇ ਵੀ ਕਈ ਕਈ ਦਿਨ ਜਾਣੀ ਕਿ ਘੋਲ ਕਰ ਜਾਂਦੀ ਹਾਂ, ਲਾਉਣ ਦੀ ਟਾਈਮ ਹੀ ਨਹੀਂ ਮਿਲਦਾ, ਕੰਮਾਂ ਕਾਰਾਂ ਵਿੱਚ ਲਾਈਫ ਬਹੁਤ ਜ਼ਿਆਦਾ ਬਿਜੀ, ਤੁਹਾਨੂੰ ਪਤਾ ਹੀ ਆ। ਤੇ ਵੀ ਪਰ ਇਹਨੇ ਮੈਨੂੰ ਕੋਈ ਨੁਕਸਾਨ ਨਹੀਂ ਕੀਤਾ। ਠੀਕ ਆ ਜੀ, ਮੈਂ ਕਈ ਵਾਰ ਲਾ ਚੁੱਕੀ ਹਾਂ ਤੇ ਚਲੋ ਦੱਸ ਦਿੰਦੇ ਤੁਹਾਨੂੰ। ਇਹ ਛਾਈਆਂ ਨੇ ਜਿਵੇਂ ਹਨਾ, ਛਾਈਆਂ ਵਾਲਿਆਂ ਲਈ ਸਪੈਸ਼ਲੀ ਆ ਛਾਈਆਂ। ਇਹਦੇ ਨਾਲ ਵੀ ਇੱਕ ਗੱਲ ਹੋਰ ਇੱਥੇ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਮੈਂ ਵੀ ਜੇ ਤੁਸੀਂ ਕਹੋਗੇ 15 ਦਿਨਾਂ ਵਿੱਚ ਜਾਂ ਮਹੀਨੇ ਵਿੱਚ ਸਾਡੇ ਫੇਸ ਦੀਆਂ ਜਿਹੜੀਆਂ ਛਾਈਆਂ ਨੇ ਉਹ ਵੀ ਗਾਇਬ ਹੋ ਜਾਣ ਹਨਾ, ਇਹ ਦੇਖੋ ਜਿਹੜੀ ਚੀਜ਼ ਦੇਸੀ ਹੁੰਦੀ ਆ ਉਹ ਹੌਲੀ ਹੌਲੀ ਜਿਵੇਂ ਆਪਾਂ ਕਹਿ ਦਈਏ ਵੀ 5-6 ਮਹੀਨੇ ਵਿੱਚ ਤੁਹਾਨੂੰ ਫਰਕ ਪਊਗਾ। ਪਰ ਕਰਨਾ ਇਹ ਕੁਛ ਨਹੀਂ ਹੈਗਾ, ਸਿੰਪਲ ਆ, ਬਸ ਥੋੜਾ ਹੀ ਕੰਮ ਆ, ਸਿੰਪਲ ਜਾਂ ਸਿੱਧਾ ਜੀ ਕੰਮ ਆਗਾ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ। ਤੁਸੀਂ ਲਾ ਕੇ 15 ਮਿੰਟਾਂ ਬਾਅਦ ਇਹਨੂੰ ਸਾਫ਼ ਕਰ ਦਿਓ, ਕੋਈ ਔਖਾ ਕੰਮ ਨਹੀਂ ਹੈਗਾ। ਆਸਾਨੀ ਨਾਲ ਇਹ ਚੀਜ਼ ਮਿਲ ਜਾਂਦੀ ਆ ਤੇ ਤੁਹਾਨੂੰ 100% ਜਿਹੜਾ ਫਾਇਦਾ ਜ਼ਰੂਰ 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 ਹੋਊਗਾ। ਠੀਕ ਹੈ ਜੀ, ਇਹ ਮੇਰੀ ਗਰੰਟੀ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਦੇਸੀ ਅੱਕਾ ਜਿਹੜਾ ਇਹ ਲੈਣਾ, ਠੀਕ ਹੈ, ਇਹ ਤੁਹਾਨੂੰ ਆਸਾਨੀ ਨਾਲ ਮਿਲ ਜੂਗਾ। ਠੀਕ ਹੈ ਜੀ, ਇਸੇ ਕਰਕੇ ਡਰ ਰਹੀ ਸੀ ਵੀ ਜਿਹੜਾ ਅੱਕਾ ਗਾ ਇਹ ਵੀ ਕਿਤੇ ਇਹ ਫੇਸ ਨੂੰ ਨੁਕਸਾਨ ਤਾਂ ਨਹੀਂ ਕਰਦਾ। ਮੈਂ ਤਾਂ ਕਰਕੇ ਖੁਦ ਆਪ ਪਹਿਲਾਂ 15-20 ਦਿਨ ਆਪ ਟਰਾਈ ਕੀਤਾ ਇਹ, ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੈਨੂੰ ਦੇਖੋ ਡਰ ਲੱਗਦਾ ਹੁੰਦਾ ਜੀ ਵੀ ਕਿਸੇ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਦੇਖੋ ਇਹ ਤਾਂ ਹੈ ਨਹੀਂ ਵੀ ਅੱਜ ਮੈਂ ਤੁਹਾਨੂੰ ਦੱਸਤਾ ਜਾਂ ਮੈਂ ਫਿਰ ਉਦੋਂ ਬਾਅਦ ਦੇ ਵਿੱਚ ਕੋਈ ਵੀਡੀਓ ਨਹੀਂ ਬਣਾਉਣੀ। ਦੇਖੋ ਮੇਰਾ ਡੇਲੀ ਬਲੌਗ ਆਉਂਦਾਗਾ, ਮੇਰੇ ਇਸੇ ਚੈਨਲ ਤੇ ਡੇਲੀ ਮੇਰਾ ਬਲੌਗ ਆਉਂਦਾ, ਤੁਸੀਂ ਦੇਖਦੇ ਹੋ। ਦੇਖੋ ਕਈ ਵਾਰ ਹੁੰਦੇ ਨੇ ਨਵੇਂ ਵਿਊਵਰਸ ਹੁੰਦੇ ਹੈ ਨਾ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਡੇਲੀ ਮੈਂ ਬਲੌਗਰ ਹਾਂ। ਤੇ ਕੋਈ ਗੱਲ ਨਹੀਂ ਅਜਿਹੀ, ਮੈਂ ਤੁਹਾਡੇ ਨਾਲ ਕੋਈ ਗਲਤ ਚੀਜ਼ ਨਹੀਂ ਸ਼ੇਅਰ ਕਰਦੀ, ਕਿਉਂਕਿ ਇੱਥੇ ਹੁਣ ਕਈ ਕਹਿਣਗੇ ਵੀ ਅੱਕ ਇਹਦੇ ਵਿੱਚ ਜ਼ਹਿਰ ਹੁੰਦਾ। ਠੀਕ ਆ ਜੀ, ਅੱਕ ਜ਼ਰੂਰ ਆ, ਜ਼ਹਿਰ ਜ਼ਰੂਰ ਹੁੰਦਾ, ਪਰ ਇਹ ਕੋਈ ਨੁਕਸਾਨ ਨਹੀਂ ਕਰਦਾ। ਮੇਰੇ ਫੇਸ ਨੂੰ ਦੇਖੋ ਬਿਲਕੁਲ ਉਦਾਂ ਹੀ ਆ, ਕੋਈ ਨੁਕਸਾਨ ਨਹੀਂ ਕੀਤਾ। ਮੈਂ ਡੇਲੀ ਦੇਖੋ ਵੀਡੀਓ ਅਪਲੋਡ ਕਰਦੀ ਹਾਂ, ਡੇਲੀ ਮੇਰਾ ਬਲੌਗ ਆਉਂਦਾਗਾ, ਕੋਈ ਨੁਕਸਾਨ ਨਹੀਂ। ਤੁਸੀਂ ਮੇਰਾ ਫੇਸ ਜਿਵੇਂ ਹੈਗਾ ਸੀ ਦੇਖ ਸਕਦੇ ਹੋ, ਉਦਾਂ ਹੀ ਆ, ਕੋਈ ਨੁਕਸਾਨ ਨਹੀਂ ਹੋਇਆ ਹੋਇਆ। ਠੀਕ ਆ ਜੀ, ਤਾਂ ਕਰਕੇ ਮੈਂ ਆਪ ਖੁਦ ਟਰਾਈ ਕੀਤਾ ਪਹਿਲਾਂ, ਫਿਰ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨ ਲੱਗੀ, ਨਹੀਂ ਮੈਂ ਸ਼ੇਅਰ ਨਹੀਂ ਕਰਦੀ ਸੀ। ਜੇ ਇਹ ਚੀਜ਼ ਦਾ ਭੋਰਾ ਵੀ ਗਲਤ ਉਹ ਹੁੰਦਾ ਨਾ, ਮੈਂ ਤੁਹਾਡੇ ਨਾਲ ਜਮਾਂ ਨਹੀਂ ਸ਼ੇਅਰ ਕਰਦੀ ਸੀ, ਠੀਕ ਆ। ਤੁਸੀਂ ਕੀ ਕਰਨਾ, ਡੇਲੀ ਇੱਕ ਇਸ ਤਰ੍ਹਾਂ ਅੱਕ ਤੋੜ ਕੇ ਲੈ ਆਉਣਾ। ਇਹਦਾ ਆਪਾਂ ਨੂੰ ਕੀ ਚਾਹੀਦਾ, ਸਿਰਫ ਆਪਾਂ ਨੂੰ ਇਹਦੇ 4-5 ਤੁਪਕੇ ਦੁੱਧ ਦੇ ਚਾਹੀਦੇ ਨੇ, ਅੱਕ ਦੇ ਦੁੱਧ ਦੇ। ਸਿਰਫ ਅੱਕ ਦਾ ਹੀ ਦੁੱਧ ਚਾਹੀਦਾ, ਹੋਰ ਕਿਸੇ ਚੀਜ਼ ਦਾ ਦੁੱਧ ਨਹੀਂ ਚਾਹੀਦਾ। ਉਸ ਤੋਂ ਬਾਅਦ ਕੀ ਲੈਣਾ ਆਪਾਂ, ਲੈਣਾ ਇਹਦੇ ਨਾਲ ਗੁਲਾਬ ਜਲ, ਠੀਕ ਆ ਜੀ, ਗੁਲਾਬ ਜਲ ਲੈਣਾਗਾ। ਤੇ ਅਗਲਾ ਤੀਜੀ ਚੀਜ਼ ਹੈ ਜਿਹੜੀ ਤੁਸੀਂ ਜਿਹੜੀ ਗੰਢੀਆਂ ਵਾਲੀ ਜਿਹੜੀ ਮਤਲਬ ਆਹ ਹੁੰਦੀ ਆ ਗੱਠਾਂ, ਗੰਢਾ ਹੀ ਕੀ ਕਹਿ ਸਕਦੇ ਇਹਨੂੰ ਹਨਾ, ਮਤਲਬ ਕੱਚੀ ਹਲਦੀ ਹੁੰਦੀ, ਗੱਠੀਆਂ ਲਿਆ ਕੇ ਉਹ ਪੀਸ ਲੈਣੀ ਤੁਸੀਂ ਘਰ, ਠੀਕ ਹੈ ਜੀ। ਉਹ ਪੀਸ ਕੇ ਹਲਦੀ ਲੈਣੀ ਆ। ਤੇ ਇਹਦਾ ਬਣਾਉਣ ਦਾ ਤਰੀਕਾ ਦੱਸਦੇ ਆਪਾਂ। ਥੋੜੀ ਜਿਹੀ ਹਲਦੀ ਲੈਣੀ ਆ, ਜਿੱਥੇ ਛਾਈਆਂ ਨੇ ਜਾਂ ਤਾਂ ਕਿਸੇ ਡੱਕੇ ਦੇ ਉੱਪਰ ਹਨਾ, ਜਾਂ ਜਿਵੇਂ ਕਿ ਇੱਕ ਆਹ ਹੁੰਦੇ ਨੇ ਆਪਣੇ ਈਅਰਸ, ਉਹ ਨਹੀਂ ਹੁੰਦੀਆਂ ਸਟਿੱਕਾਂ ਜਿਹੀਆਂ ਹਨਾ, ਕੰਨ 'ਚ ਫੇਰਨ ਵਾਲੀਆਂ, ਉਹ ਲੈ ਲਓ, ਜਾਂ ਫਿਰ ਤੁਸੀਂ ਕਿਸੇ ਡੱਕੇ ਉੱਪਰ ਕਾਟਨ ਲਪੇਟ ਦਿਓ। ਜੇ ਤੁਸੀਂ ਉਂਗਲ ਨਾਲ ਵੀ ਲਾ ਲਓਗੇ ਤੁਹਾਨੂੰ ਕੋਈ ਨੁਕਸਾਨ ਨਹੀਂ ਹੁੰਦਾ ਇਹਦਾ, ਠੀਕ ਆ ਜੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਚਲੋ ਜੀ ਇਹ ਜਿਹੜੀ ਪੈਕ ਆ ਇਹ ਛਾਈਆਂ ਵਾਸਤੇ ਸਪੈਸ਼ਲੀ, ਤੇ ਇਹ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਲੈ ਲਈ ਹਲਦੀ, ਬਿਲਕੁਲ ਥੋੜੀ ਜਿਹੀ, ਜਿੰਨੀਆਂ ਕੁ ਤੁਹਾਡੀਆਂ ਛਾਈਆਂ ਨੇ, ਜਿੰਨੀ ਕੁ ਤੁਹਾਨੂੰ ਲੋੜ ਆ ਵੀ ਇਹ ਪੈਕ ਉਹਨਾਂ ਕੁ ਸਾਨੂੰ ਇੰਨਾ ਕੁ ਠੀਕ ਆ, ਇਨਫ ਆ ਨਾ, ਉਹਨਾਂ ਕੁ ਤੁਸੀਂ ਲੈ ਲਿਓ ਵੀ ਇੰਨੇ ਕੁ ਦੀ ਸਾਨੂੰ ਜ਼ਰੂਰਤ ਹੈਗੀ, ਠੀਕ ਆ ਜੀ, ਓਨਾ ਹੀ ਲੈ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਅੱਕ ਦਾ ਦੁੱਧ ਪਾ ਦੇਣਾ, ਠੀਕ ਆ ਜੀ। ਇੱਥੋਂ ਆਪਾਂ ਪੱਤਾ ਤੋੜਾਂਗੇ, ਆਹ ਦੇਖੋ ਜਿਹੜਾ ਅੱਕ ਦਾ ਦੁੱਧ ਉਹ ਨਿਕਲ ਆਊਗਾ, ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ ਥੋੜਾ ਜਿਹਾ ਉਹ ਕਰਕੇ ਉਹ ਕਰ ਲਿਓ। 4-5 ਤੁਪਕੇ ਲੈਣੇ ਨੇ ਆਪਾਂ ਦੁੱਧ ਦੇ। ਆਹ ਦੇਖੋ ਆਹ ਸੀਗਾ ਦੁੱਧ ਨਿਕਲਿਆ ਹੈ ਨਾ, ਆਹ ਦੇਖੋ ਇਹ ਆਪਾਂ 4-5 ਤੁਪਕੇ ਦੁੱਧ ਦੇ ਲੈ ਲੈਣੇ ਨੇ। ਲਓ ਜੀ, 2 ਤੁਪਕੇ ਪੈ ਗਏ। ਇੱਥੋਂ ਹੀ ਆਪਾਂ ਫੇਰ ਪੱਤੇ ਨੂੰ ਤੋੜ ਲੈਂਦੇ ਹਾਂ, ਥੋੜਾ ਜਿਹਾ ਅੱਖਾਂ ਤੋਂ ਬਚਾ ਕੇ। ਲਓ ਜੀ, 3 ਤੁਪਕੇ ਹੋ ਗਏ, 4 ਤੁਪਕੇ, ਆ ਲਓ ਜੀ ਹੋ ਗਏ 4 ਤੁਪਕੇ, ਸਿਰਫ 4 ਤੁਪਕੇ ਲੈਣੇ ਨੇ। ਆ ਦੇਖੋ, ਠੀਕ ਹੈ ਜੀ, ਲੈ ਲਿਆ ਦੁੱਧ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਗੁਲਾਬ ਜਲ ਆ, ਗੁਲਾਬ ਜਲ ਅੱਖਾਂ ਤੋਂ ਬਚਾ ਕੇ, ਜਿਨ੍ਹਾਂ ਦੇ ਫੇਸ ਦੇ ਮਤਲਬ ਹੈੱਡ ਦੇ ਉੱਪਰ, ਮੱਥੇ ਦੇ ਉੱਪਰ ਛਾਈਆਂ ਨੇ, ਠੀਕ ਆ ਜੀ, ਉਹ ਥੋੜਾ ਜਿਹਾ ਬਚਾ ਕੇ। ਲਓ ਜੀ, ਆਪਾਂ ਇਹਨੂੰ ਹੁਣ ਮਿਕਸ ਕਰ ਦਿੰਦੇ ਹਾਂ। ਜੇ ਤੁਸੀਂ ਇਹਨੂੰ ਹੱਥ ਨਾਲ ਲਾ ਲਓਗੇ, ਹੱਥ ਨਾਲ ਵੀ ਇਹਦਾ ਕੋਈ ਖਤਰਾ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ ਇਹਦਾ, ਨਾ ਹੀ ਚੜਦਾ ਨਾ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ। ਡਰਿਓ ਨਾ, ਮੈਂ ਖੁਦ ਆਪ ਲਾ ਕੇ ਫੇਰ ਹੀ ਤੁਹਾਡੇ ਨਾਲ ਚੀਜ਼ ਇਹ ਸ਼ੇਅਰ ਕੀਤੀ ਹੈ, ਠੀਕ ਹੈ ਜੀ। ਆਹ ਲਓ ਜੀ, ਇਸ ਤਰ੍ਹਾਂ ਬਣਾ ਲਿਆ ਆਪਾਂ ਬਸ। ਆਹ ਦੇਖੋ, ਕੁਛ ਨਹੀਂ ਕਰਨਾ, ਇੰਨਾ ਹੀ ਕੰਮ ਕਰਨਾ ਰੋਜ਼ ਬਸ। ਉਸ ਤੋਂ ਬਾਅਦ 15-20 ਮਿੰਟ ਰੱਖ ਲਓ। ਉਸ ਤੋਂ ਬਾਅਦ ਕਿਸੇ ਕਾਟਨ ਜ਼ਰੂਰ ਤੁਸੀਂ ਲਿਆ ਕੇ ਰੱਖ ਲਓ ਇਸ ਤਰ੍ਹਾਂ ਦੀ, ਕਿਉਂਕਿ ਇਹਨੂੰ ਜੇ ਤੁਸੀਂ ਪਾਣੀ ਨਾਲ ਸਾਫ਼ ਕਰੋਗੇ ਤਾਂ ਹੋ ਸਕਦਾ ਵੀ ਅੱਖਾਂ ਵਗੈਰਾ ਵਿੱਚ ਹਨਾ ਛਿੱਟੇ ਪੈ ਜਾਣ, ਤਾਂ ਪਹਿਲਾਂ ਕਾਟਨ ਨਾਲ ਗਿੱਲੀ ਕਰਕੇ ਲਾ ਲਿਓ, ਉਸ ਤੋਂ ਬਾਅਦ 'ਚ ਤੁਸੀਂ ਫੇਸ ਧੋ ਲਿਓ, ਕੋਈ ਚੱਕਰ ਨਹੀਂ। ਉਹ ਤਾਂ ਮੈਂ ਤੁਹਾਨੂੰ ਉਂਗਲ ਨਾਲ ਲਾ ਕੇ ਦਿਖਾਉਣੀ ਵੀ ਕੋਈ ਨੁਕਸਾਨ ਇਹਦਾ ਹੈ ਨਹੀਂਗਾ। ਮੈਂ ਤਾਂ ਦੇਖੋ ਲਾਈਵ ਉੱਦਾਂ ਹੀ ਵੀਡੀਓ ਬਣਾ ਰਹੀ, ਕੋਈ ਕੱਟ ਨਹੀਂ ਰਹੀ, ਕੁਛ ਨਹੀਂ ਕਰ ਰਹੀ। ਆਹ ਦੇਖੋ ਲਾ ਕੇ ਤੁਹਾਨੂੰ ਦਿਖਾ ਰਹੀ ਹਾਂ। ਆਹ ਦੇਖੋ ਜਿਵੇਂ ਮੇਰੇ ਇੱਥੇ ਛਾਈ ਹੈ ਨਾ, ਇੰਨੀ ਕੀ ਰਹਿ ਗਈ ਮੇਰੇ, ਹੋਰ ਕਿਤੇ ਨਹੀਂ, ਬਸ ਹਲਕੀ ਫੁਲਕੀ ਇੱਧਰ, ਹੋਰ ਕਿਤੇ ਨਹੀਂ ਹੈਗੀ ਮੇਰੀ, ਸਭ ਖਤਮ ਹੋਈਆਂ ਹੋਈਆਂ, ਹੋਰ ਬਸ ਇਹੀ ਹੈਗਾ। ਆਹ ਦੇਖੋ ਇੱਥੇ ਮੈਂ ਲਾ ਰਹੀ ਹਾਂ।
ਕੁਛ ਨਹੀਂ ਕਰਨਾ, ਵੱਡਾ ਕੰਮ ਨਹੀਂ ਹੈਗਾ, ਬਸ ਇੰਨਾ ਕੀ ਕੰਮ ਤੁਸੀਂ ਕਰਨਾ, ਡੇਲੀ ਕਰਨਾ ਇਹ 15 ਮਿੰਟ ਲਾ ਕੇ ਜਾਂ 20 ਮਿੰਟ ਲਾ ਕੇ ਤੁਸੀਂ ਛੱਡ ਦਿਓ। ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀ ਫੇਸ ਆਪਣਾ ਜਿਹੜਾ ਸਾਫ਼ ਕਰ ਲਓ, ਜਿੱਥੇ ਵੀ ਤੁਸੀਂ ਤੁਹਾਡੇ ਜਿਵੇਂ ਚੀਕਸ ਤੇ ਨੇ ਜਾਂ ਇੱਥੇ ਲਿਪਸ ਤੇ ਨੇ ਜਾਂ ਨੀਚੇ ਚਿੰਨ ਤੇ ਨਾ, ਜਾਂ ਤੁਹਾਡੇ ਇੱਥੇ ਥਰੈਡਿੰਗ ਦੇ ਉੱਪਰ ਵੀ ਕਈਆਂ ਭੈਣਾਂ ਦੇ ਹੁੰਦੇ ਜਾਂ ਨੱਕ ਤੇ ਹੁੰਦੇ ਆ, ਬਸ ਥੋੜਾ ਜਿਹਾ ਅੱਖਾਂ ਤੋਂ ਬਚਾ ਕੇ ਪਲੀਜ਼, ਅੱਖਾਂ ਤੋਂ ਹਨਾ ਥੋੜਾ ਜਿਹਾ ਉਹ ਕਰ ਲਿਓ, ਹੋਰ ਕੋਈ ਇਹਦਾ ਉਹ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ, ਠੀਕ ਆ ਜੀ। ਵੀ ਤੁਹਾਡੇ ਕੋਈ ਫੇਸ ਨੂੰ ਜਾਂ ਤੁਹਾਡੇ ਕੋਈ ਚਮੜੀ ਨੂੰ ਨੁਕਸਾਨ ਕਰੂ ਨਾ, ਕੁਛ ਨਹੀਂ ਨੁਕਸਾਨ ਕਰਦਾ। ਤਾਂ ਹੀ ਪਹਿਲਾਂ ਮੈਂ ਖੁਦ ਆਪ 20 ਦਿਨ ਟਰਾਈ ਕਰਕੇ ਨਾ ਫਿਰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਲਓ ਜੀ, ਆ ਦੇਖੋ ਮੈਂ ਤੁਹਾਡੇ ਸਾਹਮਣੇ ਲਾਈਵ ਹੀ ਲਾ ਰਹੀ ਹਾਂ, ਕੋਈ ਐ ਨਹੀਂ ਹੈਗਾ ਵੀ ਮੈਂ ਕੱਟ ਵੱਢ ਕਰਕੇ ਜਾਂ ਮੈਂ ਕੁਝ ਹੋਰ ਆ, ਤੁਹਾਡੇ ਸਾਹਮਣੇ ਹੀ ਅੱਕ ਪਾਇਆ, ਤੁਹਾਡੇ ਸਾਹਮਣੇ ਹੀ ਲਾ ਰਹੀ ਹਾਂ, ਠੀਕ ਹੈ ਜੀ। ਕਿਉਂਕਿ ਮੈਨੂੰ ਖੁਦ ਨੂੰ ਆਪ ਨੂੰ ਡਰ ਲੱਗਦਾ ਹੁੰਦਾ, ਮੈਂ ਖੁਦ ਆਪ ਨਹੀਂ ਤੁਹਾਡੇ ਨਾਲ ਕੋਈ ਗਲਤ ਚੀਜ਼ ਸ਼ੇਅਰ ਕਰਦੀ, ਕਿਉਂਕਿ ਵਿਊਜ਼ ਵਾਈਜ਼ ਦਾ ਮੈਨੂੰ ਕੋਈ ਚੱਕਰ ਨਹੀਂ। ਮੈਂ ਹਮੇਸ਼ਾ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ, ਜੋ ਵੀ ਮੈਂ ਕੋਈ ਫੇਸ ਪੈਕ ਦੇ ਰਿਲੇਟਡ ਵੀਡੀਓ ਪਾਉਂਦੀ ਹਾਂ ਨਾ, ਤਾਂ ਮੈਂ ਉਹ ਜ਼ਰੂਰ ਤੁਹਾਡੇ ਨਾਲ ਇਹ ਗੱਲ ਜ਼ਰੂਰ ਕਹਿੰਦੀ ਹੁੰਦੀ ਵੀ ਮੈਨੂੰ ਵਿਊਜ਼ ਦਾ ਕੋਈ ਚੱਕਰ ਨਹੀਂ ਹੈਗਾ, ਸਿਰਫ ਮੈਨੂੰ ਤਾਂ ਬਸ ਇਹ ਹੁੰਦਾ ਵੀ ਜੋ ਵੀ ਮੈਂ ਚੀਜ਼ ਸ਼ੇਅਰ ਕਰਾਂ ਉਹ ਵਧੀਆ ਹੋਵੇ, ਤੁਹਾਨੂੰ ਫਰਕ ਪਵੇ, ਠੀਕ ਆ ਜੀ। ਲਓ ਜੀ, ਇਹ ਮੈਂ ਹੁਣ ਲਾ ਲਿਆ ਤੇ ਹੁਣ ਬਸ ਆਪਾਂ ਇਹਨੂੰ ਜਿਹੜਾ ਰੱਖਣਾ, ਮੈਂ 20 ਮਿੰਟ ਰੱਖੂੰਗੀ, 20 ਮਿੰਟ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ, ਠੀਕ ਹੈ ਜੀ। ਇੰਨਾ ਹੀ ਕੰਮ ਕਰਨਾ, ਠੀਕ ਹੈ ਜੀ। ਕਾਟਨ ਤੁਸੀਂ ਜ਼ਰੂਰ ਲੈ ਕੇ ਰੱਖਣੀ ਹੈ ਸਭ ਤੋਂ ਪਹਿਲਾਂ, ਤੇ ਤੁਸੀਂ ਇਹ ਡੇਲੀ ਮੰਗਵਾ ਲਓ, ਇੱਕ ਟਹਿਣੀ ਛੋਟੀ ਜਿਹੀ ਮੰਗਵਾ ਲਓ, ਚਲੋ ਇਹ ਤਾਂ ਕਾਫੀ ਵੱਡੀ ਹੋ ਗਈ, ਜਿਵੇਂ ਮੈਂ ਪਹਿਲਾਂ ਦਿਖਾਈ ਤੁਹਾਨੂੰ, ਆਹ ਐਡੀ ਕੁ ਟਹਿਣੀ ਇੱਕ ਰੋਜ਼ ਮੰਗਵਾ ਲਓ, ਠੀਕ ਹੈ ਜੀ। ਬਸ ਇੰਨਾ ਹੀ ਕੰਮ ਕਰਨਾ, ਕੋਈ ਕੰਮ ਨਹੀਂ। ਥੋੜੀ ਛਾਈਆਂ ਜ਼ਰੂਰ ਜ਼ਰੂਰ ਠੀਕ ਹੋਣਗੇ, ਪਰ ਤੁਸੀਂ ਟਰਾਈ ਕਰਨਾ ਸ਼ੁਰੂ ਕਰ ਦਿਓ, ਲਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਇਹਦੇ ਵਧੀਆ ਮਿਲਣਗੇ। ਵੀ ਨਾ ਕਿਤੇ ਤੁਹਾਡਾ ਫੇਸ ਕਾਲਾ ਹੋਵੇ, ਨਾ ਉੱਠੇ, ਕੁਛ ਨਹੀਂ ਹੁੰਦਾ, ਬਹੁਤ ਸੋਹਣੀ ਸ਼ਾਈਨ ਚਮਕ ਆਊਗੀ, ਠੀਕ ਹੈ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ 20 ਮਿੰਟ ਬਾਅਦ ਹੀ ਮਿਲਦੀ ਹਾਂ। ਲਓ ਜੀ, 20 ਮਿੰਟ ਹੋ ਗਏ ਨੇ ਤੇ ਆਹ ਦੇਖੋ ਬਿਲਕੁਲ ਸੁੱਕ ਚੁੱਕਿਆ, ਆਹ ਦੇਖੋ ਬਿਲਕੁਲ ਸੁੱਕ ਗਿਆ। 20 ਤੋਂ ਹਜੇ 1-2 ਮਿੰਟ ਉੱਪਰ ਹੀ ਹੋ ਗਏ, ਠੀਕ ਹੈ ਜੀ। ਕੋਈ ਚੱਕਰ ਨਹੀਂ, ਨੀਚੇ ਰਹਿ ਜਾਣਗੇ ਤਾਂ ਵੀ ਕੋਈ ਚੱਕਰ ਨਹੀਂ, ਉੱਪਰ ਹੋ ਜਾਊਗਾ ਟਾਈਮ ਤਾਂ ਵੀ ਕੋਈ ਚੱਕਰ ਨਹੀਂ, ਹੈ ਨਾ। ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਕਾਟਨ ਆ ਜਿਹੜੀ ਪਾਣੀ ਦੇ ਵਿੱਚ ਭਿਉਂ ਲਿਓ, ਠੀਕ ਹੈ, ਥੋੜੀ ਜਿਹੀ, ਕਿਉਂਕਿ ਇਹ ਥੋੜਾ ਜਿਹਾ ਫਿਰ ਉਤਰੂ ਮਸਾਂ ਉਤਰਦਾ ਇਹ, ਮਤਲਬ ਕਿ ਥੋੜੀ ਚਕਨਾਈ ਜਿਹੀ ਟਾਈਪ ਤਾਂ ਹੋ ਜਾਂਦਾ ਇਹ। ਆ ਦੇਖੋ ਤੁਸੀਂ ਉੱਪਰ ਨੂੰ ਆਏ ਉਤਾਰ ਲਿਓ, ਪਰ ਅੱਖ ਬਚਾ ਕੇ। ਆ ਦੇਖੋ ਉੱਤਰਦਾ ਫਿਰ ਇਹ ਥੋੜਾ ਜਿਹਾ ਮਸਾਂਗਾ, ਐਂ ਉਤਾਰ ਲਿਓ ਤੁਸੀਂ ਕਾਟਨ ਨਾਲ, ਕਾਟਨ ਦਾ ਰੋਲ ਜਿਹਾ ਲਿਆ ਕੇ ਰੱਖ ਲਿਓ, ਠੀਕ ਹੈ ਜੀ। ਹਲਕੇ ਹੱਥਾਂ ਨਾਲ, ਜ਼ਿਆਦਾ ਆਪਾਂ ਮਸਲਣਾ ਨੀਗਾ ਵੀ ਆਪਾਂ ਜ਼ਿਆਦਾ ਮਸਲਣਾ ਗਾ, ਜ਼ਿਆਦਾ ਮਸਲਦੇ ਨਹੀਂ ਆਪਾਂ। ਹੁਣ ਤਾਂ ਤੁਸੀਂ ਪਾਣੀ ਨਾਲ ਵੀ ਧੋ ਸਕਦੇ ਹੋ, ਕੋਈ ਚੱਕਰ ਨਹੀਂ, ਮੈਂ ਪਾਣੀ ਨਾਲ ਹੀ ਧੋਣੀ ਆ, ਪਰ ਇਹ ਹੈ ਵੀ ਕਈ ਵਾਰ ਨਾ ਅੱਖਾਂ ਵਗੈਰਾ 'ਚ ਪੈ ਜਾਏ, ਉਹਦਾ ਫਿਰ ਥੋੜਾ ਜਿਹਾ ਹੋ ਜਾਂਦਾ। ਪਹਿਲਾਂ ਤੁਸੀਂ ਲਾ ਲਿਓ ਇਹਨੂੰ, ਫਿਰ ਉਹ ਤੁਸੀਂ ਚਾਹੇ ਆਪਣਾ ਫੇਸ ਪਾਣੀ ਨਾਲ ਸਾਫ਼ ਕਰ ਲਿਓ, ਠੀਕ ਹੈ ਜੀ। ਤੇ ਹੌਲੀ ਹੌਲੀ ਤੁਹਾਨੂੰ ਫਰਕ ਜਿਹੜਾ ਪੈਣਾ ਸ਼ੁਰੂ ਹੋ ਜਾਊਗਾ, ਹਨਾ, ਵੀ ਤੁਹਾਨੂੰ ਮਹੀਨੇ ਕੁ ਤੱਕ ਐ ਪਤਾ ਲੱਗ ਜੂ ਵੀ ਕਿੰਨਾ ਕੁ ਫਰਕ ਪੈ ਗਿਆ। ਹੁਣ ਤਾਂ ਤੁਹਾਨੂੰ 15-20 ਦਿਨਾਂ ਵਿੱਚ ਐ ਫਰਕ ਪੈਣਾ ਸ਼ੁਰੂ ਹੋ ਜਾਊਗਾ, ਵੀ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਪਤਾ ਕਿਵੇਂ ਲੱਗੂ? ਡੱਬ ਜੇ ਪੈ ਜਾਣਗੇ ਤੁਹਾਡੇ, ਜਿੱਥੇ ਵੀ ਛਾਈਆਂ ਨੇ ਨਾ, ਵਾਈਟ ਵਾਈਟ ਡੱਬ ਪੈ ਜਾਣਗੇ। ਫਿਰ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਹੁਣ ਸਾਨੂੰ ਫਰਕ ਪੈਣ ਲੱਗ ਗਿਆ, ਛਾਈਆਂ ਸਾਡੀਆਂ ਜਿਹੜੀਆਂ ਘਟਣੀਆਂ ਸ਼ੁਰੂ ਹੋ ਗਈਆਂ। ਕਿਉਂਕਿ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਨੇ ਅਸਰ ਜ਼ਰੂਰ ਕਰਦੀਆਂ ਨੇ, ਪਰ ਇਹਨਾਂ ਦੇ ਰਿਜ਼ਲਟ ਚਾਹੇ ਲੇਟ ਮਿਲਦੇ ਨੇ, ਪਰ ਮਿਲਦੇ ਨੇ। ਪਰ ਇੱਕ ਗੱਲ ਇੱਥੇ ਮੈਂ ਹੋਰ ਕਹਿੰਦੀ, ਪਲੀਜ਼ ਜੇ ਕਿਸੇ ਨੇ ਲਾਉਣਾ ਤਾਂ ਲਾ ਲਿਓ, ਕੋਈ ਜ਼ਬਰਦਸਤੀ ਨਹੀਂ ਹੈਗੀ। ਦੇਖੋ ਨਾ, ਮੈਂ ਲਾ ਰਹੀ ਹਾਂ, ਮੇਰੀ ਹੈਗੀ ਇੱਥੇ ਇੰਨੀ ਕੁ ਰਹਿ ਰਹੀ ਹੈ ਜਿਹੜੀ ਛਾਈ ਮੈਂ ਲਾ ਰਹੀ ਹਾਂ। ਜ਼ਰੂਰੀ ਨਹੀਂ ਵੀ ਤੁਸੀਂ ਨੇ ਲਾਉਣਾ, ਜੇ ਤੁਸੀਂ ਨੇ ਨਹੀਂ ਲਾਉਣਾ ਤੁਸੀਂ ਨਾ ਲਾਓ। ਪਲੀਜ਼ ਕੋਈ ਗਲਤ ਕਮੈਂਟ ਨਾ ਕਰਿਓ, ਠੀਕ ਆ? ਕੋਈ ਐ ਨਹੀਂ ਹੈਗਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਲਾਓ, ਪਰ ਚਲੋ ਜਿਨ੍ਹਾਂ ਨੂੰ ਹੈਗੀ ਆ ਵੀ ਸਾਡੇ ਛਾਈਆਂ, ਸਾਡਾ ਫੇਸ ਸਾਫ਼ ਹੋਵੇ ਹਨਾ, ਤੇ ਉਹ ਤੁਸੀਂ ਲਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ ਤਾਂ ਲਾਉਣ ਦਾ, ਠੀਕ ਹੈ ਭੈਣੇ। ਪਰ ਜਿਹਨੇ ਨਹੀਂ, ਵੀਰ ਵੀ ਲਾ ਸਕਦੇ ਨੇ ਇਹਨੂੰ, ਕੱਲੀਆਂ ਇਹ ਨਹੀਂ ਹੈਗੀਆਂ ਵੀ ਕੱਲੀਆਂ ਭੈਣਾਂ ਨੇ ਲਾਉਣੇ, ਜਿਨ੍ਹਾਂ ਦੇ ਵੀਰਾਂ ਦੇ ਛਾਈਆਂ ਨੇਗੀਆਂ ਉਹ ਵੀ ਲਾ ਸਕਦੇ ਨੇ, ਠੀਕ ਆ। ਬਾਕੀ ਇੱਕ ਤੁਹਾਨੂੰ ਹੋਰ ਚੀਜ਼ ਵੀ ਮੈਂ ਅੱਗੇ ਤੁਹਾਡੇ ਨਾਲ ਸ਼ੇਅਰ ਕਰੂੰਗੀ, ਪਹਿਲਾਂ ਮੈਂ ਮੰਗਵਾ ਲਵਾਂ। ਇੱਕ ਸ਼ੀਸ਼ੀ ਆ ਜੋ ਕਿ ਛਾਈਆਂ ਨੂੰ ਸਾਫ਼ ਕਰ ਦੂਗੀ, ਪੀਣੀ ਆਪਾਂ ਉਹ, ਠੀਕ ਆ ਜੀ। ਆ ਦੇਖੋ, ਇਹ ਮਸਾਂ ਕਾਟਨ ਨਾਲ ਵੀ ਮਸਾਂ ਲਹੂ, ਜਿਹੜਾ ਇਹ ਅੱਕ ਦਾ ਦੁੱਧ ਆ ਨਾ, ਇਹ ਥੋੜਾ ਫਿਰ ਚਕਨਾਈ ਫੜ ਜਾਂਦਾ ਤੇ ਫੇਸ ਤੋਂ ਮਸਾਂ ਉਤਰਦਾ, ਫਿਰ ਇਹ ਉਤਰੂ ਕਾਟਨ ਨਾਲ ਹੀ ਇਹ, ਠੀਕ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਵੀ ਕਾਟਨ ਦਾ ਤੁਸੀਂ ਇੱਕ ਰੋਲ ਲਿਆ ਕੇ ਰੱਖ ਲਿਓ। ਅੰਦਰ ਲਹੀ ਜਾਂਦਾ ਦੇਖੋ, ਇਹਦੇ ਸੁੱਕੇ ਨਾਲ ਲਾਹੋਗੇ ਤੁਸੀਂ ਨਾ ਤੇ ਚਿਪਕੂ ਨਾਲ, ਹਲਕੇ ਹਲਕੇ ਹੱਥਾਂ ਨਾਲ ਲਾ ਲਓ ਬਸ ਇਸ ਤਰ੍ਹਾਂ। ਮੈਂ ਲਾ ਲਵਾਂ, ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਮੈਂ ਸਾਫ਼ ਕਰ ਲਏ ਦੇਖੋ, ਤੇ ਹਜੇ ਵੀ ਥੋੜੇ ਜਿਹੇ ਹਲਦੀ ਦੇ ਨਿਸ਼ਾਨ ਹੈਗੇ ਨੇ। ਤੇ ਬਾਅਦ ਦੇ ਵਿੱਚ ਤੁਸੀਂ ਫੇਸ ਨੂੰ ਧੋ ਵੀ ਸਕਦੇ ਹੋ, ਠੀਕ ਆ, ਕੋਈ ਚੱਕਰ ਨਹੀਂ ਹੈਗਾ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਤੇ ਕਿਸੇ ਵੀ ਫੇਸ ਵਾਸ਼ ਨਾਲ ਜਾਂ ਸਾਬਣ ਨਾਲ ਧੋ ਸਕਦੇ ਹੋ, ਉਹ ਵੀ ਕੋਈ ਚੱਕਰ ਨਹੀਂ ਹੈਗਾ, ਠੀਕ ਆ। ਬਾਅਦ ਦੇ ਵਿੱਚ ਪਰ ਡੇਲੀ ਕਰਨਾ, 15 ਤੋਂ 20 ਮਿੰਟ ਰੱਖਣਾ, ਡੇਲੀ ਕਰਨਾ। ਤੇ ਤੁਹਾਨੂੰ ਫਿਰ ਤੁਹਾਡੇ ਜਿਵੇਂ ਛਾਈਆਂ ਨੇ ਦੇਖੋ ਨਾ, ਉਹਦੇ ਵਿੱਚ ਨਾ ਐਵੇਂ ਡੱਬ ਮਿਲਣਗੇ ਤੁਹਾਨੂੰ, ਵਾਈਟ ਕਲਰ ਦੇ ਡੱਬ ਮਿਲਣਗੇ, ਫਿਰ ਤੁਹਾਨੂੰ ਪਤਾ ਲੱਗਣ ਲੱਗ ਜੂ ਛਾਈਆਂ ਸਾਡੀਆਂ ਜਿਹੜੀਆਂ ਗਾਇਬ ਹੋ ਗਈਆਂ। ਇਹ ਜਿਹੜਾ ਅੱਕਾ ਜਾਂ ਜਿਵੇਂ ਹਲਦੀ ਆ ਹਨਾ, ਹਲਦੀ ਦੇ ਵੀ ਤੁਹਾਨੂੰ ਪਤਾ ਇੱਕ ਐਂਟੀਬਾਇਓਟਿਕ ਆ, ਤੇ ਅੱਕ ਵੀ ਇਸੇ ਤਰ੍ਹਾਂ ਹੀ ਆ, ਠੀਕ ਆ। ਇਹ ਵੀ ਜਿਵੇਂ ਛਾਈਆਂ ਨੂੰ ਇਹ ਜੜ ਤੋਂ ਖਤਮ ਕਰੂ, ਪਰ ਟਾਈਮ ਜ਼ਰੂਰ ਲੱਗੂ, ਜੜ ਤੋਂ ਖਤਮ ਕਰੂ, ਠੀਕ ਆ। ਜਿਹੜੀ ਸ਼ੀਸ਼ੀ ਪੀਣ ਵਾਲੀ ਆ, ਜੇ ਤੁਸੀਂ ਨਾਲ ਉਹ ਪੀਣੀ ਆ ਹਨਾ, ਤਾਂ ਮੈਂ ਤੁਹਾਨੂੰ ਉਹ ਕੋਈ ਨਹੀਂ ਕਿਸੇ ਹੋਰ ਬਲੌਗ ਆਪਾਂ ਬਣਾ ਦਾਂਗੇ ਉਹਦੇ ਉੱਪਰ ਵੀ ਹਨਾ, ਜਾਂ ਮੈਂ ਲੈ ਆਵਾਂ ਖੁਦ, ਫਿਰ ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗ ਜੂ ਹਨਾ। ਮੈਨੂੰ ਇਹ ਹੁੰਦਾ ਵੀ ਮੈਂ ਚੀਜ਼ ਤੁਹਾਡੇ ਸਾਹਮਣੇ ਤੁਹਾਨੂੰ ਲਾ ਕੇ ਜਾਂ ਫਿਰ ਜੋ ਵੀ ਪੀਣ ਵਾਲੀ ਖਾਣ ਵਾਲੀ ਉਹ ਦਿਖਾਵਾਂ ਉਸ ਤਰ੍ਹਾਂ ਵੀ ਤੁਹਾਨੂੰ ਵੱਧ ਪਤਾ ਲੱਗ ਜੂ ਥੋੜਾ ਜਿਹਾ, ਤਾਂ ਕਰਕੇ ਉਹ ਮੈਂ ਹਜੇ ਫਿਰ ਸ਼ੇਅਰ ਕਰ ਦੂੰ, ਠੀਕ ਆ, ਤੁਹਾਡੇ ਨਾਲ। ਜਿਨ੍ਹਾਂ ਨੂੰ ਚਾਹੀਦੀ ਹੋ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਠੀਕ ਆ ਜੀ। ਤੇ ਬਾਕੀ ਇਸ ਚੀਜ਼ ਨਾਲ ਵੀ ਜਿਵੇਂ ਹੁਣ ਇਹ ਮੈਂ ਲਾ ਰਹੀ ਇਹ ਪੈਕ, ਇਹਦੇ ਨਾਲ ਤੁਸੀਂ ਨਾ ਵਿਟਾਮਿਨ ਈ ਦੇ ਜਾਂ ਮਲਟੀ ਵਿਟਾਮਿਨ, ਅਸਲ ਤਾਂ ਤੁਸੀਂ ਮਲਟੀ ਵਿਟਾਮਿਨ ਜਿਹੜੇ ਕੈਪਸੂਲ ਹੁੰਦੇ ਨੇ ਉਹ ਤੁਸੀਂ ਲਿਆਓ, ਉਹ ਜ਼ਰੂਰ ਇੱਕ ਕੈਪਸੂਲ ਡੇਲੀ ਖਾਓ, ਠੀਕ ਆ। ਮਲਟੀ ਵਿਟਾਮਿਨ ਦੇ ਜ਼ਰੂਰ ਖਾਓ, ਕਿਉਂਕਿ ਖਾਣ ਨਾਲ ਵੀ ਤੇ ਇਹ ਚੀਜ਼ ਲਾਉਣ ਨਾਲ ਤੁਹਾਡੀ ਜਿਹੜੀ ਜੜ ਤੋਂ ਛਾਈਆਂ ਦੀ ਪ੍ਰੋਬਲਮ ਆ ਦੂਰ ਹੋਊਗੀ ਤੇ 100% ਹੋਊ। ਤੁਸੀਂ ਯਾਦ ਰੱਖੋਗੇ ਮੈਨੂੰ ਵੀ ਦੀਦੀ ਨੇ ਵਧੀਆ ਨੁਸਖਾ ਸਾਨੂੰ ਦੱਸਿਆ ਸੀ, ਠੀਕ ਆ। ਤੇ ਕੋਈ ਗੱਲ ਨਹੀਂ, ਤੁਸੀਂ ਟਰਾਈ ਕਰੋ, ਤੁਹਾਡੀ ਵੀ ਜਿਹੜੀ ਇਹ ਪ੍ਰੋਬਲਮ ਆ ਛਾਈਆਂ ਦੀ, ਮੈਨੂੰ ਪਤਾ ਬਹੁਤ ਤਕਲੀਫ ਦਿੰਦੀਆਂ ਨੇ ਇਹ ਨਾ।
ਖਾਸ ਕਰਕੇ ਭੈਣਾਂ ਨੂੰ ਤੇ ਬਹੁਤ ਜ਼ਿਆਦਾ ਤਕਲੀਫ ਦਿੰਦੀਆਂ ਨੇ, ਬਹੁਤ ਪ੍ਰੋਬਲਮ ਆਉਂਦੀ ਹੈ ਜਦੋਂ ਕਿਸੇ ਵਿਆਹ ਸ਼ਾਦੀ 'ਚ ਜਾਣਾ ਹੁੰਦਾ। ਠੀਕ ਆ ਜੀ, ਬਹੁਤ ਔਖਾ ਹੋ ਜਾਂਦਾ। ਤੇ ਚਲੋ ਜੀ, ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਠੀਕ ਆ ਜੀ। ਤੇ ਜਾਂਦੇ ਜਾਂਦੇ ਸਾਰੇ ਜਣੇ ਪਲੀਜ਼ ਲਾਈਕ ਕਰ ਜਿਓ ਵੀਡੀਓ ਨੂੰ। ਦੇਖਦੇ ਅੱਜ ਤੁਸੀਂ ਕਿੰਨੇ ਕੁ ਲਾਈਕ ਕਰਦੇ ਹੋਗੇ, ਠੀਕ ਆ। ਲਾਈਕ ਜ਼ਰੂਰ ਕਰਿਓ ਸਾਰੇ ਜਾਣੇ, ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਕੱਲ ਨੂੰ ਬਲੌਗ ਦੇ ਨਾਲ ਆਪਾਂ, ਡੇਲੀ ਰੂਟੀਨ ਦਾ ਜਿਹੜਾ ਬਲੌਗ ਹੁੰਦਾ। ਤਦ ਤੱਕ ਦੇ ਲਈ sat sri akal, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ। Bye bye.